ਭਗਵੰਤ ਮਾਨ ਜੀ ਇੱਕ ਅਜੇ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਗਏ ਮੁਟਲੀ ਨੇ ਵੀ ਦੋ ਅਸਤੀਫਾ ਦੇ ਰਹੇ ਅੱਜ ਜੋ ਪਾਰਟੀ ਤੋਂ ਬਹੁਤ ਦੁਖੀਆਂ ਅਸੀਂ ਦੁਖੀ ਹਿਰਦੇ ਨਾਲ ਅਸਤੀਫਾ ਦੇਣਾ ਪੈ ਰਿਹਾ ਬੱਸਾਂ ਭਰੀਆਂ ਗੱਡੀਆਂ ਭਰੀਆਂ ਦੋ ਵਾਰ ਲੋਕ ਸਭਾ ਚੋਣਾ ਦੋ ਵਾਰ ਵਿਧਾਨ ਸਭਾ ਚੋਣਾ ਬਾਕੀ ਜਿੰਨੀ ਚੋਣਾਂ ਦੇ ਵਿੱਚ ਪਤ ਨਹੀਂ ਅਸੀਂ ਲੱਖਾਂ ਰੁਪਏ ਘਟੋ ਘਟ ਮੈਂ 10 ਲੱਖ ਰੁਪਏ ਦਾ ਖਰਚਾ ਇਸ ਪਾਰਟੀ ਦੇ ਉੱਤੇ ਆਪਣੇ ਘਰੋਂ ਕਰ ਚੁੱਕੇ ਹਾਂ ਲਗਾਉ ਤਾਂ ਵੱਡੀ ਹੋਊਗੀ ਬਹੁਤ ਵੱਡੀ ਹੋਣੀ ਹੈ ਕਿਉਂਕਿ ਅਸੀਂ ਐਮਐਲਏ ਮੰਤਰੀ ਐ ਨਹੀਂ ਬਣਾਏ ਤੇਗੇ ਵੀ ਕੁਰਸੀਆਂ ਦੇ ਬਹਿ ਕੇ ਰਾਜ ਕਰੋ ਅਸੀਂ ਰਾਜੇ ਬਣਾਏ ਤੇਗੇ ਵੀ ਲੋਕਾਂ ਦੇ ਕੰਮ ਕਰੋ ਇੱਕ ਕਾਫਲਾ ਚੱਲੂਗਾ ਜਿੱਥੇ ਸਾਨੂੰ ਸੌਂਖ ਬਈ ਦੀਪਕ ਸਿੰਘ ਤੌਰ ਤੇ ਖੜਕਲ ਕਲਾਂ ਜਾਵਾਂਗੇ ਸਾਰੇ ਵਰਕਰ ਜਾਣਗੇ ਕਿਉਂ ਜਾਵਾਂਗੇ ਅਸੀਂ ਉੱਥੇ ਮਾਫੀ ਮੰਗ ਕੇ ਆਵਾਂਗੇ ਭਗਤ ਸਿੰਘ ਸਾਹਿਬ ਸਾਤੂ ਗਲਤੀ ਹੋ ਗਈ ਸਭ ਤੋਂ ਪਹਿਲਾਂ ਸਮੂਚੀ ਪ੍ਰੈਸ ਦਾ ਮੇਰੇ ਦਫ਼ਤਰ ਵਿੱਚ ਪਹੁੰਚਣ ਦੇ ਬਹੁਤ-ਬਹੁਤ ਸੁਆਗਤ ਕਰਦਾ ਤੇ ਮੈਂ ਇੰਦਰੀਤ ਮੌਦਗਲ ਸ਼ਹਿਰੀ ਪ੍ਰੈਜ਼ੀਡੈਂਟ ਆਪ ਤੇ ਬਲਾਕ ਪ੍ਰੈਜ਼ੀਡੈਂਟ ਆਪ ਆਪਣੀ ਮੁੱਢਲੀ ਮੈਂਬਰਸ਼ਿਪ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਹੇ ਹੈ ਅੱਜ ਜੋ ਪਾਰਟੀ ਤੋਂ ਬਹੁਤ ਦੁਖੀਆਂ ਅਸੀਂ ਦੁਖੀ ਹਿਰਦੇ ਨਾਲ ਅਸਤੀਫਾ ਦੇਣਾ ਪੈ ਰਿਹਾ ਹੈ ਕਿਉਂਕਿ ਸਾਡੀ ਪਾਰਟੀ ਨੇ ਦਿੱਲੀ ਤੋਂ ਆਏ ਰੇਖਾ ਗੁਪਤਾ ਆਪਣਾ ਰੀਨਾ ਗੁਪਤਾ ਅਤੇ ਦੀਪ ਕੁਚਹਾਨ ਜੋ ਪੰਜਾਬ ਦੇ ਚੇਅਰਮੈਨ ਥੋਪੇ ਗਏ ਨੇ ਉਸ ਤੋਂ ਬਾਅਦ ਜਸਵੀਰ ਸਿੰਘ ਗੜੀ ਇੱਕ ਬਸਪਾ ਦਾ ਆਦਮੀ ਹੈ ਤੇ ਕੱਲ ਲਲਵੀ ਚ ਰਿਹਾ ਉਹਨੂੰ ਐਸੀ ਵਿੰਗ ਦਾ ਪ੍ਰਧਾਨ ਲਗਾਇਆ ਗਿਆ ਜਿਹੜਾ ਕਿ ਦੂਸਰੀਆਂ ਪਾਰਟੀਆਂ ਰਵੈਤੀ ਪਾਰਟੀਆਂ ਵਿੱਚ ਆਏ ਲੋਕਾਂ ਨੂੰ ਮਾਨ ਸਤਕਾਰ ਦੇ ਰਹੇ ਨੇ ਸਾਡੇ ਜੋ ਪੁਰਾਣੇ ਵਲੰਟੀਅਰ ਨੇ ਜਿਹੜੇ 2012 ਤੋਂ ਅਸੀਂ ਚੱਲੇ ਹੋਏ ਸਾਡੀ ਟੀਮ ਮੇਰੇ ਨਾਲ ਬਾਈ ਅਮਰੀਕ ਸਿੰਘ ਜੀ ਬੈਠੇ ਨੇ ਸੀਨੀਅਰ ਆਗੂਆ ਮਾਦੀ ਪਾਰਟੀ ਅਸੀਂ ਲੋਕਾਂ ਨੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਾ ਜਾ ਕੇ ਇਸ ਪਾਰਟੀ ਨੂੰ ਬਲੰਦੀਆਂ ਤੇ ਪਹੁੰਚਾਇਆ ਤੇ ਦਿਨ ਰਾਤ ਕੰਮ ਕੀਤਾ ਬੱਸਾਂ ਭਰੀਆਂ ਗੱਡੀਆਂ ਭਰੀਆਂ ਦੋ ਵਾਰ ਲੋਕ ਸਭਾ ਚੋਣਾਂ ਦੋ ਵਾਰ ਵਿਧਾਨ ਸਭਾ ਚੋਣਾਂ ਬਾਕੀ ਜਿੰਨੀ ਚੋਣਾਂ ਦੇ ਵਿੱਚ ਪਤ ਨਹੀਂ ਅਸੀਂ ਲੱਖਾਂ ਰੁਪਏ ਘਟੋ ਘਟ ਮੈਂ 10 ਲੱਖ ਰੁਪਏ ਦਾ ਖਰਚਾ ਇਸ ਪਾਰਟੀ ਦੇ ਉੱਤੋਂ ਆਪਣੇ ਘਰੋਂ ਕਰ ਚੁੱਕੇ ਹਾਂ ਇੰਨਾ ਖਰਚਾ ਕਰਨ ਦੇ ਬਾਵਜੂਦ ਜੋ ਸਾਨੂੰ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਸਾਡੀ ਪਾਰਟੀ ਦੇ ਮੌਜੂਦਾ ਉਰੋਂ ਦੇ ਐਮ ਐਲ ਏ ਨੇ ਉਹਨਾਂ ਨੇ ਸਾਨੂੰ ਬਿਲਕੁਲ ਅਣਗੌਲਿਆ ਕੀਤਾ ਹੋਇਆ ਹੈ ਜਿਹੜੇ ਲੋਟੇਰੀ ਲੋਕ ਨੇ ਉਹਨਾਂ ਨੂੰ ਲਵੇ ਲਾਇਆ ਹੋਇਆ ਹੈ ਦੂਸਰੀਆਂ ਪਾਰਟੀਆਂ ਰਵੈਤੀ ਪਾਰਟੀ ਵਿੱਚ ਆਏ ਲੋਕਾਂ ਦਾ ਮਾਨ ਸਤਕਾਰ ਹੈ ਜਿਨ੍ਹਾਂ ਨੇ ਕੰਮ ਕੀਤਾ ਸੀ ਦਿਨ ਰਾਤ ਇਹਨਾਂ ਵਾਸਤੇ ਸਾਨੂੰ ਬਿਲਕੁਲ ਖੁੱਡੇ ਲੈਣ ਦਾ ਦਿੱਤਾ ਹੈ ਤੇ ਕੱਲੇ ਤੁਸੀਂ ਉਹ ਜੋ ਤੁਹਾਡੇ ਹੋਰ ਵੀ ਸਾਥੀ ਨੇ ਤੁਹਾਡੇ ਨਾਲ ਜੇ ਉਸਤੀਫਾ ਦੇ ਰਿਹਾ ਹੈ ਉਸਤੀਫਾ ਮੇਰੇ ਨਾਲ ਇਸ ਟਾਈਮ ਤੇ ਅਮਰੀਕ ਸਿੰਘ ਸੰਗਤੀ ਵਾਲਾ ਜੋ ਸੀਨੀਅਰ ਆਗੂ ਨੇ ਇਹ ਸਾਡੇ ਬਲਾਕ ਦੇ ਹੋ ਰਹੇ ਬਲਾਕ ਦੇ ਕਿੰਨਾਂ ਸਾਲ ਦੀ ਹਾਂ ਬਲਾਕ ਸਾਲੀ ਤੌਰ ਤੇ ਰਹੇ ਹੋ ਹਾਂ ਹਾਂ ਬਲਾਕ ਹਾਲੀ ਤੌਰ ਤੇ ਬਲਾਕ ਆਵ ਰਹੇ ਹੋ ਨੇ ਰਹੇ ਹੋਏ ਨੇ ਵਾਦੇ ਕੀਤੇ ਤੇ ਅਸੀਂ ਲੋਕਾਂ ਨਾਲ ਅਸੀਂ ਅੱਜ ਵੀ ਹੋ ਸਕਦੇ ਜੋ ਵੀ ਇਹਨਾਂ ਨੇ ਵਾਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਉਹ ਵਾਦੇ ਜੇ ਤੋ ਖਰੇ ਨਹੀਂ ਉਤਰੇ ਜਦੋਂ ਸਾਨੂੰ ਕਹਿੰਦੇ ਲੋਕਾਂ ਕੋਲ ਵੋਟਾਂ ਮੰਗਣ ਜਾਵੋ ਹੁਣ ਸਾਨੂੰ ਪ੍ਰੈਸ ਕਾਨਫਰੰਸ ਸਾਡੇ ਭਰਾ ਸਾਨੂੰ ਇੱਕ ਗੱਲ ਦੱਸੋ ਜਿਹੜੇ ਲੋਕਾਂ ਦੇ ਅਸੀਂ ਕੋਈ ਬਦਲੀ ਨਹੀਂ ਕਰਵਾ ਸਕੇ ਇਹਨਾਂ ਦੇ ਕਹਿਣ ਤੇ ਕੋਈ ਬਦਲੀ ਨਹੀਂ ਕੀਤੀ ਸਾਡੇ ਕਹਿਣ ਤੇ ਕਿਸੇ ਦਾ ਕੋਈ ਕੰਮ ਹੋ ਗਿਆ ਸਾਡੇ ਕਹਿਣ ਤੇ ਕੰਮ ਨਹੀਂ ਕੀਤਾ ਸਾਨੂੰ ਉਲਟਾ ਬਿੱਤਲਦਰੀ ਪਿਆਵੇ ਪੁੱਛਦਾ ਸੀ 인ਦਰਜੀਤ ਤੇ ਪੁਆ ਨਿਕੜ ਦੀ ਬਲੀ ਤੇਰਾ ਪੁਆ ਨਿਕੜ ਕੀ ਰਿਸ਼ਤੇਦਾਰੀ ਹੈ लुधियाणे तो आदि इंद्रजीत तेरे लुधियाणे तो ਕੀ ਰਿਸ਼ਤੇ ذری ਹੈ ਇਹਨਾਂ ਨੂੰ ਇਹ ਸੀ ਵੀ ਪਤਾ ਨਹੀਂ ਲੋਕਾਂ ਤੋਂ ਪੈਸੇ ਲੈਂਦੇ ਨੇ ਇੱਕ ਇਮਾਨਦਾਰੀ ਹੋਣ ਦੇ باوجود ਸਾਨੂੰ ਇਹ ਮਤਲਬ ਗਲਤ ਕੁਮਰਾ ਕਰ ਰਹੇ ਸੀ ਫਿਰ ਬਾਜ਼ਰੀ ਦਾ ਕੀ ਕਰਨੀ ਸੀ ਇਹਨਾਂ ਨੇ ਉਲਟ ਸਾਨੂੰ ਇਸ ਗੰਦੀ ਨਜ਼ਰ ਨਾਲ ਦੇਖਿਆ ਗਿਆ ਆ ਜੀ ਹਾਲਾਂਕਿ ਅਸੀਂ ਕੱਟੜ ਇਮਾਨਦਾਰਾਂ ਸਾਰਾ ਢੜਵਾ ਸ਼ਹਿਰ ਮੇਰੇ ਨਾਲ ਖੜਾ ਹੈ 24 ਘੰਟੇ ਮੈਂ ਲੋਕਾਂ ਦਾ ਦਿਨ ਰਾਤ ਮਿਹਨਤ ਕੀਤੀ ਹੈ ਕੰਮ ਕੀਤਾ ਹੈ ਕੋਈ ਵੀ ਮੇਰੇ ਦਰਵਾਜ਼ੇ ਘਰ ਆਉਂਦਾ ਮੇਰੀ ਦੁਕਾਨ ਤੇ ਆਉਂਦਾ ਹੈ ਮੇਰੇ ਕੋਲੋਂ ਦਾ ਮੈਂ ਹਰੇਕ ਦੇ ਨਾਲ ਦਿਨ ਰਾਤ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਦਾ ਇਹ ਮੈਂ ਪਾਰਟੀ ਨੂੰ ਅਪੀਲ ਕਰਦਾ ਵੀ ਤੁਸੀਂ ਅੱਜ ਵੀ ਸਮਾਂ ਬਚਾ ਲਓ ਨਹੀਂ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਪ੍ਰਮਖੜ ਕਹਿੰਦੇ ਸੀ ਸਾਡੇ ਪ੍ਰਮਖੜੇ ਤੁਸੀਂ ਖੰਭੇ ਜਾਲ ਦਿੱਤੇ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਡੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਅੱਜ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਗਏ ਜੋ ਦਿੱਲੀ ਵਾਲੇ ਕੇਜਰੀਵਾਲ ਮਨੀ ਸੋਧਿਆ ਸਤਿੰਦਰ ਜੈਨ ਇਹਨਾਂ ਨੇ ਸਾਡੀ ਪਾਰਟੀ ਉੱਤੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ ਅਸੀਂ ਇਸ ਕਬਜ਼ੇ ਤੋਂ ਦੁਖੀ ਹੋ ਕੇ ਇਸ ਕਾਰਨ ਦੁਖੀ ਹੋ ਕੇ ਆਪਣੇ ਅਹੁਦਿਆਂ ਤੋਂ ਮੁਦਲੀ ਵਿੱਚ ਤਸੀਫਾ ਦੇ ਰਹੇ ਆ ਕੋਈ ਸਾਡਾ ਜੀ ਨਹੀਂ ਕਰਦਾ ਪਾਰਟੀ ਤੋਂ ਤਸੀਫਾ ਦੇਣਾ ਸਾਡੀ ਮਾਂ ਪਾਰਟੀ ਹੈ ਅਸੀਂ ਹੱਥਾਂ ਨਾਲ ਸਿੰਜੀ ਪਾਰਟੀ ਹੈ ਦਿਲ ਸਾਡੇ ਖੂਨ ਪਸੀਨੇ ਨਾਲ ਬਿਖਾਈ ਪਾਰਟੀ ਹੈ ਸਾਨੂੰ ਬਹੁਤ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਸਾਨੂੰ ਪਾਰਟੀ ਛੱਡਣ ਸਾਡਾ ਜੀ ਨਹੀਂ ਕਰਦਾ ਸਾਠੋਂ ਪਾਰਟੀ ਛਡਾਈ ਜਾ ਰਹੀ ਹੈ ਸਾਡੇ ਤੇ ਗਲਤ ਇਲਜ਼ਾਮ ਲਾਉਣਗੇ ਇਹ ਲੋਕ ਕੱਲ ਨੂੰ ਸਾਨੂੰ ਇਹ ਜੇਲ੍ਹਾਂ ਵਿੱਚ ਵੀ ਧੱਕੜਨਗੇ ਸਾਡੇ ਤੇ ਝੂਠੇ ਪਰਚੇ ਵੀ ਹੋਣਗੇ ਪਰ ਅਸੀਂ ਕਿਸੇ ਵੀ ਗਲਤੀ ਪ੍ਰਵਾਨ ਨਹੀਂ ਮੰਨਦੇ ਅਸੀਂ ਕਿਸੇ ਤੋਂ ਡਰਦੇ ਨਹੀਂ ਅਰ ਨਾ ਡਰਨ ਵਾਲੇ ਆ ਅਸੀਂ ਉਹ ਮਾਂ ਦੇ ਉਹ ਜੰਮੇ ਹੋਏ ਅਸਲੀ ਸ਼ੇਰ ਬੱਬਰ ਸ਼ੇਰ ਆ ਜਿਨ੍ਹਾਂ ਨੇ ਅੱਜ ਤੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਐ ਕਿਸੇ ਝੂਠ ਤੋਂ ਪੈਰਾਦਰ ਬਿਲਕੁਲ ਨਹੀਂ ਦਿੰਦੇ ਸੀ ਬਿਲਕੁਲ ਸੱਚ ਦੀ ਆਵਾਜ਼ ਉਠਾਇਆ ਉਠਾਵਾਂਗੇ ਔਰ ਉਠਾਉਂਦੇ ਰਹਾਂਗੇ ਅਚਾਰ ਅਹੀ ਕੱਲ ਦੀ ਗੱਲ ਜਿੱਥੋਂ ਸਾਨੂੰ ਪਤਾ ਲੱਗਿਆ ਵੀ ਇਹ ਸਾਡੇ ਦੇ ਸਾਨੂੰ ਬਲੈਕਪਰਨ ਜੋ ਉਹਦੇ ਤੋਂ ਲਾ ਰਹੇ ਨੇ ਅਸੀਂ ਦਿੱਲੀ ਕੱਲ ਆਪਣਾ ਪਟਿਆਲੇ ਕੱਲ ਸਾਡੀ ਭੈਣ ਪ੍ਰੀਤੀ ਮਲਹੋਤਰਾ ਨੇ ਨਵਾਂ ਅਗਾਜ਼ ਸ਼ੁਰੂ ਕੀਤਾ ਸਾਡੇ ਪੁਰਾਣੇ ਵਲੰਟੀਅਰਾਂ ਦਾ ਜੋ ਹੱਕ ਹੈ ਸਾਡਾ ਹੱਕ ਇੱਥੇ ਰੱਖਦਾ ਨਾਰਾ ਸੀ ਦਿੱਤਾ ਐ ਜੋ ਪੁਰਾਣੇ ਵਲੰਟੀਅਰਾਂ ਨੇ ਦਿਨ ਰਾਤ ਮਿਹਨਤ ਕੰਮ ਕੀਤੀ ਕੀਤਾ ਉਹਨਾਂ ਲੋਕਾਂ ਨੂੰ ਉਨਗੋਲਿਆ ਕਰਕੇ ਦਿੱਲੀ ਤੋਂ ਆਏ ਰੀਨਾ ਗੁਪਤਾ ਦੀਪਕ ਚਾਹਾਨ ਇਹਨਾਂ ਲੋਕਾਂ ਨੂੰ ਸਾਡੇ ਦੇ ਚੇਅਰਮੈਨੀਆਂ ਦੇ ਸਾਡੇ ਉੱਤੇ ਥੋਪ ਦਿੱਤਾ ਅਸੀਂ ਇਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਪੜ੍ਹੇ ਲਿਖੇ ਨੌਜਵਾਨ ਮਿਲਦੇ ਨਹੀਂ ਕੋਈ ਐਜੂਕੇਟਡ ਲੋਕ ਮਿਲਦੇ ਨਹੀਂ ਜਾਂ ਸਾਨੂੰ ਸਿਆਸਤ ਨਹੀਂ ਆਉਂਦੀ ਮੇਰੀ 60 ਸਾਲ ਦੀ ਉਮਰ ਹੈ ਮੇਰਾ ਖਾਨਦਾਨ ਪਹਿਲਾਂ ਕਾਂਗਰਸ ਨਾਲ ਰਿਹਾ ਮੇਰਾ ਸਾਰਾ ਪਰਿਵਾਰ ਅਸੀਂ ਸ਼ੁਰੂ ਤੋਂ ਇੰਦਰਾ ਗਾਂਧੀ ਨਾਲ ਮੇਰੇ ਚਾਚਾ ਜੀ ਨੇ ਜੇਲਾ ਕੱਟੀਆਂ ਹੋਈਆਂ ਨੇ ਮੇਥੋਂ ਬਹੁਤ ਵੱਡੀ ਗਲਤੀ ਹੋ ਗਈ ਆਪਣੀ ਪਾਰਟੀ ਛੱਡ ਕੇ ਪਾਰਟੀ ਜੁਆਇਨ ਕੀਤੀ ਤੇ ਮਿਹਨਤ ਕੀਤੀ 12-13 ਸਾਲ ਮੋਂ ਪਾਰਟੀ ਨੂੰ ਸਹੀ ਨਹੀਂ ਸਮਝਿਆ ਇੱਕ ਬਦਲਾਅ ਦੇ ਕਾਰਨ ਆਏ ਸੀਗੇ ਵੀ ਇਹ ਜਿਹੜੀ ਪਾਰਟੀ ਹੈ ਬਿਲਕੁਲ ਸਾਫ਼ ਸੁਥਰੀ ਕਾਂਦੋਲਨੋਂ ਜੋ ਨਿਕਲੀ ਹੋਈ ਪਾਰਟੀ ਹੈ ਪਰ ਇਹਨਾਂ ਲੋਕਾਂ ਨੇ ਇਸ ਪਾਰਟੀ ਦਾ ਬਿਲਕੁਲ ਆਮ ਆਦੀ ਪਾਰਟੀ ਤੋਂ ਖਾਸ ਆਦਮੀ ਬਣਾ ਦਿੱਤਾ ਲੋਕਾਂ ਨੂੰ ਅਸੀਂ ਕੀ ਜਵਾਬ ਦਈਏ ਇਹ ਕਿ ਨਾ ਲੋਕ ਤੁਸੀਂ ਵੋਟਾਂ ਮੰਗੀਆਂ ਸੀ ਕਰ ਕਰ ਜਾ ਕੇ ਉਹ ਲੋਕ ਸਾਨੂੰ ਕੰਮਾਂ ਨੂੰ ਕਹਿੰਦੇ ਨੇ ਜਦੋਂ ਅਸੀਂ ਲੋਕਾਂ ਦੇ ਕੰਮ ਨਹੀਂ ਕਰਵਾ ਸਕੇ ਅਸੀਂ ਉਹਨਾਂ ਦੇ ਵੋਟਾਂ ਕਿਸ ਢੰਗ ਨਾਲ ਮੰਗਣ ਜਾਵਾਂਗੇ ਉਹ ਲੋਕਾਂ ਨਾਲ ਉਹ ਪਬਲਿਕ ਨਾਲ ਸਾਡੇ ਨਾਲ ਖੜੀ ਅਸੀਂ ਪਬਲਿਕ ਨਾਲ ਖੜੇ ਆ ਉਸ ਪਬਲਿਕ ਦੇ ਕੰਮਾਂ ਤੋਂ ਨਾ ਹੋਣ ਦੇ ਕੰਮਾਂ ਤੋਂ ਅਸੀਂ ਦੁਖੀ ਹੋ ਕੇ ਅਸਤੀਫਾ ਦੇ ਰਹੇ ਆ ਅੱਜ ਕਿਹੜੇ ਕਿਹੜੀਆਂ ਆਉਦੇ ਆ ਤੁਸੀਂ ਅਸਤੀਫਾ ਦੇ ਰਹੇ ਹੋ ਮੇਰੇ ਕੋਲ ਦੋ ਉਹਦੇ ਸੀਗੇ ਸ਼ਹਿਰੀ ਬਲਾਕ ਪ੍ਰਧਾਨ ਸ਼ਹਿਰੀ ਤੇ ਬਲਾਕ ਆਪਣਾ ਸ਼ਹਿਰੀ ਪ੍ਰਧਾਨ ਦੋ ਉਹਦੇ ਦਿੱਤੇ ਸੀ ਪਾਰਟੀ ਨੇ ਮੈਨੂੰ ਮੈਂ ਦੋ ਉਹਦੇ ਬਖੂਬੀ ਨਾਲ ਨਵਾਏ ਮੈਂ ਜਿੱਥੇ ਵੀ ਮੇਰੀ ਡਿਊਟੀ ਲੱਗੀ ਮੈਂ ਬੱਸਾਂ ਭਰ ਕੇ ਬੱਸਾਂ ਦਾ ਆਪਦਾ ਖਰਚਾ ਚੱਲ ਕੇ ਆਪਦੇ ਗੱਡੀਆਂ ਲੈ ਕੇ ਮੇਰੇ ਤਿੰਨ ਚਾਰ ਗੱਡੀਆਂ ਨੇ ਆਪਦੀਆਂ ਗੱਡੀਆਂ ਲੈ ਕੇ ਮੈਂ ਜਾਂਦਾ ਰਿਹਾ ਪੈਟਰੋਲ ਡੀਜ਼ਲ ਆਪਦੇ ਕੋਲੋਂ ਫੂਕਦਾ ਰਿਹਾ ਜੋ ਲੋਕ ਮੇਰੇ ਨਾਲ ਜਾਂਦੇ ਸੀ ਉਹਨੂੰ ਦੁਪਹਿਰ ਦੀ ਰੋਟੀ ਸਵੇਰ ਦੀ ਰੋਟੀ ਸ਼ਾਮ ਦੀ ਰੋਟੀ ਵੀ ਮੇਰੇ ਸਿਰੇ ਹੁੰਦੀ ਸੀ ਮੈਂ ਘੱਟੋ ਘੱਟ 10 10.5 ਲੱਖ ਰੁਪਈਆ ਇਸ ਪਾਰਟੀ ਦੇ ਉੱਤੇ ਆਪਦੇ ਘਰੋਂ ਖਰਚੂਕਿਆ ਮੈਂ ਘਰੋਂ ਕੰਗਾਰ ਹੋ ਗਿਆ ਕਿਹਦੇ ਕਹਿਣ ਦੇ ਖਰਚ ਦੇ ਦਿੱ ਸ਼ੇ ਪੈਸਾ ਤੇ ਸਾਡੇ ਵਿੱਤ ਮੰਤਰੀ ਪੰਜਾਬ ਦੇ ਕਹਿਣ ਦੀ ਖਰਚ ਦੇਤੇ ਸਾਡਾ ਆਰਡਰ ਲਾਣ ਦੇ ਸਾਨੂੰ ਪ੍ਰ ਫਲਾਨੀ ਜਗ੍ਹਾ ਜਾਣਾ ਤੁਸੀਂ ਅੱਜ ਫਲਾਨੀ ਜਗ੍ਹਾ ਜਾਣਾ ਤੁਸੀਂ ਜਾਂ ਤੁਸੀਂ ਜਲੰਧਰ ਜਾਣਾ ਅੱਜ ਮੋਗੇ ਜਾਣਾ ਅੱਜ ਦਿੱਲੀ ਰੈਲੀ ਐ ਅੱਜ ਬਾਗਾਪੁਰਾਣਾ ਰੈਲੀ ਐ ਅੱਜ ਜਲੰਧਰ ਰੈਲੀ ਐ ਅੱਜ ਖੜਕਾਗਲਾ ਰੈਲੀ ਐ ਜਿੱਥੇ ਵੀ ਸਾਨੂੰ ਜੋ ਜਿੱਥੇ ਵੀ ਸਾਨੂੰ ਸੁਨੇਹਾ ਲੱਗਦਾ ਰਿਹਾ ਮੈਂ ਇੱਕ ਸੱਚਾ ਸਿਪਾਹੀ ਹੋ ਕੇ ਮੂਰੇ ਹੋ ਕੇ ਆਪਣੀਆਂ ਗੱਡੀਆਂ ਲੈ ਕੇ ਆਪਣੇ ਬੰਦੇ ਨੂੰ ਨਾਲ ਲੈ ਕੇ ਆਪਣੇ ਸ਼ਹਿਰ ਵਾਸੀ ਨੂੰ ਨਾਲ ਲੈ ਕੇ ਉੱਥੇ ਪੁੱਜਦਾ ਰਿਹਾ ਮੇਰਾ ਨਾਮ ਅਮਰੀਤ ਸਿੰਘ ਐ ਪਿੰਡ ਸੰਕਤੀ ਵਾਲਾ ਉਹਦਾ ਮਤਲਬ ਵੀ ਉਸ ਟਾਈਮ ਦੀ 2014 ਦੇ ਵਿੱਚ ਸਰਕਲ ਪ੍ਰਧਾਨ ਲਾਇਆ ਗਿਆ ਸਾਡੀ ਤੌਰ ਤੇ ਚਾਰ ਪਿੰਡਾਂ ਨੂੰ ਸਰਕਲ ਪ੍ਰਧਾਨ ਲਾਇਆ ਜਵੰਦੇ 6 ਸਾਲ ਅਤੇ 7 ਲਈ ਤੇ ਮੇਰਾ ਪਿੰਡ ਤੇ ਉਸ ਟਾਈਮ ਜਦੋਂ ਉਹਨੂੰ ਸਰਕਲ ਪ੍ਰਧਾਨ ਲਾਇਆ ਗਿਆ ਉਦੋਂ ਸਾਡੇ ਜਿੰਨੇ ਪਿੰਡਾਂ ਦੇ ਵਰਕਰ ਤੇ ਗਏ ਉਹਨੇ ਮੈਨੂੰ ਗੱਲ ਕਹੀ ਵੀ ਤੂੰ ਸਰ ਵੀ ਸਰਕਲ ਪ੍ਰਧਾਨ ਬਣ ਵੀਰ ਤੇ ਮੈਂ ਉਦੋਂ ਗੱਲ ਰੱਖੀ ਵੀ ਜਿਹੜੀ ਪਾਰਟੀ ਦੇ ਚ ਗੱਲ ਹੋਗੀ ਮੈਂ ਸਾਰਾ ਸਾਂਝੀ ਕਰੂੰਗਾ ਤੁਸੀਂ ਮੈਨੂੰ ਲਾਇਆ ਤਾਂ ਮੈਂ ਤੁਹਾਡੇ ਫੁੱਲ ਚੜਾਉਂਗਾ ਵੀ ਮੈਂ ਕੱਲ ਨੂੰ ਧੋਖਾ ਦੇ ਕੇ ਨਹੀਂ ਭਜਦਾ ਤੁਹਾਡੇ ਨਾਲ ਤੇ ਮੈਂ ਵਧੀਆ ਇਮਾਨਦਾਰ ਹੋ ਕੇ ਵਫਾਦਾਰ ਸਪਾਹੀ ਬਣ ਕੇ ਉਹਨਾਂ ਦਾ ਸਾਥ ਨਿਵਾਇਆ ਅੱਜ ਵੀ ਮੇਰੇ ਨਾਲ ਉਹ ਬਰਕਰਾਰ ਖੜੇ ਨੇ ਪੁਰਾਣੇ ਤਾਂ ਮੈਂ ਇਹ ਗੱਲ ਕਰਦਾ ਤੇ ਉਦੋਂ ਵਾਰ ਮੈਨੂੰ ਬਲਾਗ ਪ੍ਰਧਾਨ ਲਾਇਗਾ ਚੀਮਾ ਤੌਰ ਤੇ ਬਤਵੰਤਰੀ ਬਤਵੰਤਰੀ ਚੀਮਾ ਸਾਹਿਬ ਨੇ ਮੈਨੂੰ ਲਾਇਆ ਤੇ ਮੈਂ ਉਸ ਟਾਈਮ ਵੀ ਇਮਾਨਦਾਰੀ ਨਾਲ ਫਰਜ਼ ਨਿਵਾਇਆ ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਮੇਰੇ ਆਪਦੇ ਭਰਾ ਦੁਖੀ ਹੁਣ ਤੇ ਮੈਂ ਬਲਾਗ ਪ੍ਰਧਾਨ ਦੇ ਉਹਦੇ ਚ ਆ ਕੇ ਮੈਂ ਆਪਦੇ ਯਾਰਾਂ ਨੂੰ ਭੁੱਲ ਜਾਂ ਪਰ ਯਾਰ ਵੱਡੇ ਹੁੰਦੇ ਨੇ ਵਰਧਾਨ ਕੇ ਵੱਡੇ ਨਹੀਂ ਹੁੰਦੀਆਂ ਆਉਦੇ ਨਹੀਂ ਵੱਡੇ ਹੁੰਦੇ ਜੇ ਅੱਜ ਮੈਂ ਆਉਦੇ ਭਰਾਵਾਂ ਦੀ ਲੜਾਈ ਲੜਦਾ ਤਾਂ ਮੈਂ 2014 ਦੇ ਵਿੱਚ ਕਟੜ ਕਾਲੀ ਪਰਿਵਾਰ ਛੱਡ ਕੇ ਆਉਦਾ ਕੱਲਾ ਆਇਆ ਦੀਗਾ ਟੋਪੀ ਰੱਖੀ ਚੰਡੇ ਬੈਨਰ ਤੋਂ ਲੈ ਕੇ ਆਪ ਕੱਲਾ ਤੁਰਿਆ ਪਿੰਡ ਜਾਣ ਦਾ ਮੈਂ ਨਹੀਂ ਕਹਿ ਸਕਦਾ ਮੇਰੇ ਪਿੰਡ ਦੇ ਚ ਜਾ ਕੇ ਤੁਸੀਂ ਕਵਰ ਕਰ ਸਕਦੇ ਹੋ ਪਰ ਉਸ ਟਾਈਮ ਮੈਨੂੰ ਲੋਕ ਗੱਲ ਕਹਿੰਦੇ ਕਿ ਇਹਦਾ ਦਿਮਾਗ ਖਿਲੂਗਾ ਸਰਕਾਰ ਬਣਦੀ ਨਹੀਂ ਉਦੋਂ 22 ਐਮਐਲਏ ਦੋ ਹਜ਼ਾਰ 17 ਦੇ ਵਿੱਚ ਦਿੱਤੇ ਤੇ ਅਸੀਂ ਜਿਮਾ ਸਾਹਿਬ ਨੂੰ ਇਹ ਗੱਲ ਵੀ ਕਹਿਣ ਲੱਗੇ ਆ ਵੀ ਅਸੀਂ ਤੇਰਾ ਜੁੜੇ ਕਿਵੇਂ ਆ ਦਿਨ ਰਾਤ ਸਾਡੇ ਫੋਨ ਚੱਕ ਹੁੰਦੇ ਤੇਗੇ ਜੋ 22 ਦੇ ਵਿੱਚ ਸਰਕਾਰ ਬਣੀ ਸਾਡੇ ਫੋਨ ਬੰਦ ਹੋ ਗਏ ਉਹੀ ਭਾਈਆਂ ਉਹੀ ਭਰਾ ਨੇ ਸਾਡੇ 84 ਕ ਪਿੰਡ ਦੇ 84 ਪਿੰਡਾਂ ਦੇ ਵਿੱਚ ਮੇਰਾ ਮਰੀਕ ਸਿੰਘਾ ਤੇ ਇੰਦਰਜੀਤ ਦਾ ਕਿਉਂ ਨਾ ਆਉਂਦੇ ਕਿਉਂ ਸਾਡੇ ਭਾਈ ਸਾਨੂੰ ਕਹਿੰਦੇ ਨੇ ਵੀ ਯਾਰ ਤੁਸੀਂ ਖੜੇ ਹੋ ਸਾਡੇ ਤੌਰ ਤੇ ਸੱਚ ਤੌਰ ਤੇ ਲੜਾਈ ਲੜਦੇ ਹਾਂ ਹੋਰ ਵੀ ਸਾਥੀ ਤੁਹਾਡੇ ਹੈਗੇ ਜਿਹੜੇ ਬਹੁਤ ਫੜੇ ਨੇ ਵੀਰਾ ਫੋਨ ਆ ਰਹੇ ਨੇ ਸਵੇਰ ਦੇ ਬਹੁਤ ਸਾਥੀ ਫੋਨ ਆ ਰਹੇ ਤੁਸੀਂ ਚੈੱਕ ਕਰ ਸਕਦੇ ਹੋ ਕਰਨ ਕੀ ਹੈ ਕੱਲਾ ਦੜਬੇ ਹਲਕੇ ਜਿਹੇ ਫੋਨ ਨਹੀਂ ਆ ਰਹੇ ਸਨਾਮ ਹਲਕੇ ਜਿਹੇ ਫੋਨ ਆ ਰਹੇ ਨੇ ਸਤਰਾਣੇ 'ਚ ਫੋਨ ਆ ਰਹੇ ਨਹੀਂ ਬਲਾਡੇ 'ਚ ਫੋਨ ਆ ਰਹੇ ਨੇ ਲਹਿਰਜ ਹੋਣ ਆ ਰਹੇ ਨੇ ਤੇ ਮੈਂ ਇਸ ਟਾਈਮ ਸਨਾਮ ਤਵਾਰਿਆ ਉਹ ਵੀ ਪੱਟ ਕੁਰਸੀ ਪੰਦੇ ਲਈ ਤਿਆਰ ਹੈ ਬਿਲਕੁਲ ਵੀਰ ਕਿਸ ਤਰ੍ਹਾਂ ਦਾ ਲਗਾਓ ਫੋਨ ਲਗਾਓ ਤਾਂ ਵੱਡੀ ਹੋਊਗੀ ਬਹੁਤ ਵੱਡੀ ਬਹੁਤ ਵੱਡੀ ਹੋਣੀ ਹੈ ਕਿਉਂਕਿ ਅਸੀਂ ਐਮਐਲਏ ਮੰਤਰੀ ਐ ਨਹੀਂ ਬਣਾਏ ਤੇਗੇ ਵੀ ਕੁਰਸੀਆਂ ਦੇ ਬਹਿ ਕੇ ਰਾਜ ਕਰੋ ਅਸੀਂ ਰਾਜੇ ਬਣਾਏ ਤੇਗੇ ਵੀ ਲੋਕਾਂ ਦੇ ਕੰਮ ਕਰੋ ਅਸੀਂ ਤੁਹਾਡਾ ਸਾਥ ਦੇਵਾਂਗੇ ਜਿਵੇਂ ਪਟਿਆਲੇ ਦੇ ਵਿੱਚ ਆਪਣੀ ਪਾਰਟੀ ਦੇ ਖਿਲਾਫ ਤੁਸੀਂ ਮੋਰਚਾ ਖੋਲ੍ਹਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਇਸ ਤਰ੍ਹਾਂ ਦਾ ਕੀਤਾ ਜਾ ਬਿਲਕੁਲ ਮੋਰਚਾ ਖੁੱਲੂਗਾ ਜ਼ਿਲ੍ਹਾ ਤੌਰ ਤੇ ਮੋਰਚਾ ਖੁੱਲੂਗਾ ਪਿੰਡਾਂ ਦੇ ਵਿੱਚ ਮੋਰਚੇ ਖੁੱਲਣਗੇ ਤੇ ਉਸ ਤੋਂ ਬਾਅਦ ਇੱਕ ਕਾਫਲਾ ਚੱਲੂਗਾ ਜਿੱਥੇ ਸਾਨੂੰ ਸੌਂਖ ਬਈ ਵਿਧਿਪਕ ਸਿੰਘ ਤੌਰ ਤੇ ਖੜਕੜ ਕਲਾਂ ਜਾਵਾਂਗੇ ਸਾਰੇ ਵਰਕਰ ਜਾਣਗੇ ਕਿਉਂ ਜਾਵਾਂਗੇ ਅਸੀਂ ਉੱਥੇ ਮਾਫੀ ਮੰਗ ਕੇ ਆਵਾਂਗੇ ਭਗਤ ਸਿੰਘ ਸਾਹਿਬ ਸਾਤੂ ਗਲਤੀ ਹੋ ਗਈ ਤੇਰੀ ਕੁਰਬਾਨੀ ਨੂੰ ਅਸੀਂ ਦਾਗ ਲਵਾ ਚੁੱਕੇ